ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਜੰਗੇ ਆਜ਼ਾਦੀ ਦੀ ਉਸਾਰੀ 'ਚ ਬੇਨਿਯਮੀਆਂ ਦਾ ਮਾਮਲਾ, ਵਿਜੀਲੈਂਸ ਨੇ ਬਰਜਿੰਦਰ ਸਿੰਘ ਹਮਦਰਦ ਨੂੰ ਭੇਜਿਆ ਨੋਟਿਸ, ਇਕੱਤੀ ਮਈ ਨੂੰ ਵਿਜੀਲੈਂਸ ਦਫ਼ਤਰ ਜਲੰਧਰ ਵਿਖੇ ਹਾਜ਼ਰ ਹੋਣ ਦੀ ਹਦਾਇਤ। ਖਚਾਖਚ ਭਰੇ ਮੰਚ ਤੋਂ ਬੋਲੇ A I M I M ਮੁਖੀ ਅਸਦੁੱਦੀਨ ਓਵੈਸੀ, ਮੋਦੀ ਬਣ ਸਕਦੇ ਨੇ ਤੀਜੀ ਵਾਰ ਪ੍ਰਧਾਨ ਮੰਤਰੀ। ਜੰਮੂ 'ਚ ਪਾਣੀ ਦੇ ਸੰਕਟ ਖਿਲਾਫ ਪ੍ਰਦਰਸ਼ਨ ਦੌਰਾਨ ਔਰਤਾਂ ਨੇ ਰੋਕੀ ਵੰਦੇ ਭਾਰਤ ਰੇਲ ਗੱਡੀ, ਸਰਕਾਰ ਦੇ ਖਿਲਾਫ ਕੀਤਾ ਪ੍ਰਦਰਸ਼ਨ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਜੰਗੇ ਆਜ਼ਾਦੀ ਯਾਦਗਾਰ ਦੀ ਉਸਾਰੀ 'ਚ ਹੋਈਆਂ ਬੇਨਿਯਮੀਆਂ ਦੇ ਮਾਮਲੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਨੂੰ ਨੋਟਿਸ ਭੇਜਿਆ। ਵਿਜੀਲੈਂਸ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਮੁਤਾਬਿਕ ਹਮਦਰਦ ਨੂੰ ਸੱਤ ਦਿਨਾਂ ਦਾ ਨੋਟਿਸ ਭੇਜਿਆ ਹੈ। ਸਵੇਰੇ ਜਲੰਧਰ ਵਿਜੀਲੈਂਸ ਦੇ ਡੀਐਸਪੀ ਜਤਿੰਦਰਜੀਤ ਸਿੰਘ ਆਪਣੀ ਟੀਮ ਨਾਲ ਹਮਦਰਦ ਦੇ ਦਫ਼ਤਰ ਪੁੱਜ ਗਏ। ਉਹਨਾਂ ਨੇ ਦਫ਼ਤਰ ਦੇ ਬਾਹਰ ਨੋਟਿਸ ਚਿਪਕਾ ਦਿੱਤਾ। ਇਸ ਵਿੱਚ ਹਮਦਰਦ ਨੂੰ ਸੱਤ ਦਿਨਾਂ ਦੇ ਅੰਦਰ ਅੰਦਰ ਵਿਜੀਲੈਂਸ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਇਸ ਦੇ ਨਾਲ ਹੀ ਉਹਨਾਂ ਨੂੰ ਸੱਤ ਦਿਨ ਬਾਅਦ ਇਕੱਤੀ ਮਈ ਨੂੰ ਦਫ਼ਤਰ ਉਪ ਕਪਤਾਨ police vigilance bureau unit Jalandhar ਵਿਖੇ ਹਾਜ਼ਰ ਹੋਣ ਦੀ ਹਦਾਇਤ ਵੀ ਕੀਤੀ ਗਈ ਹੈ। ਵਿਜੀਲੈਂਸ ਵੱਲੋਂ ਬਰਜਿੰਦਰ ਸਿੰਘ ਹਮਦਰਦ ਕੋਲੋਂ ਉਕਤ ਮਾਮਲੇ 'ਚ ਪੁੱਛਗਿੱਛ ਕੀਤੀ ਜਾਏਗੀ। ਇਸ ਤੋਂ ਪਹਿਲਾਂ ਪੰਜਾਬ ਵਿਜੀਲੈਂਸ ਬਿਊਰੋ ਨੇ ਕਰਤਾਰਪੁਰ ਜਲੰਧਰ ਵਿੱਚ ਜੰਗੇ ਆਜ਼ਾਦੀ ਯਾਦਗਾਰ ਦੀ ਉਸਾਰੀ ਨਾਲ ਸੰਬੰਧਿਤ ਸਰਕਾਰੀ ਫੰਡਾਂ ਵਿੱਚ ਧੋਖਾਧੜੀ ਕਰਨ ਦੇ ਇਲਜ਼ਾਮ ਹੇਠ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਮੁਲਜ਼ਮਾਂ ਖਿਲਾਫ ਕੇਸ ਦਰਜ ਕੀਤਾ ਹੈ। ਇਸ ਮਾਮਲੇ ਵਿੱਚ ਵਿਜੀਲੈਂਸ ਬਿਊਰੋ ਨੇ ਇੱਕ ਨਿੱਜੀ ਵਿਅਕਤੀ ਸਣੇ ਪੰਦਰਾਂ ਅਧਿਕਾਰੀਆਂ ਕਰਮਚਾਰੀਆਂ ਨੂੰ ਗ੍ਰਿਫਤਾਰ ਕੀਤਾ ਹੈ। ਸੰਸਦ ਮੈਂਬਰ ਤੇ A I M I M ਦੇ ਮੁਖੀ ਅਸਦੁੱਦੀਨ ਓਵੈਸੀ ਨੇ ਉੱਤਰ ਪ੍ਰਦੇਸ਼ ਦੇ ਫੂਲਪੁਰ 'ਚ ਇੱਕ ਜਨਤਕ ਮੀਟਿੰਗ ਕੀਤੀ। ਉਹਨਾਂ ਪੀਐਮ ਮੋਦੀ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਮੇਰੇ ਪਿਆਰੇ ਦੋਸਤੋ ਤੇ ਬਜ਼ੁਰਗੋ, ਅਸੀਂ ਕੁਝ ਵੀ ਪ੍ਰਾਪਤ ਨਹੀਂ ਕੀਤਾ। ਜਿਨ੍ਹਾਂ ਨੂੰ ਤੁਸੀਂ ਵੋਟ ਦਿੱਤੀ, ਤੁਸੀਂ ਉਹਨਾਂ ਦੀ ਕਿਸਮਤ ਬਦਲੀ। ਉਹਨਾਂ ਕਿਹਾ ਕਿ ਜਿਨ੍ਹਾਂ ਨੂੰ ਤੁਸੀਂ ਆਪਣੀ ਵੋਟ ਦਿੱਤੀ ਸੀ, ਉਹ ਤੁਹਾਡੇ ਆਸ਼ੀਰਵਾਦ ਸਦਕਾ ਹੀ ਕਾਮਯਾਬ ਹੋਏ ਤੇ ਸਾਰੇ ਮਿਲ ਕੇ ਤੁਹਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰਨ ਲੱਗੇ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ।
चार सौ पार अब कहाँ कह रहे हैं?
अभी कल भी कहा प्रयागराज में उन्होंने।
हाँ, कभी कभी बोल देते हैं, मगर असल मुद्दा यह है कि पेट्रोल सौ पार हो चुका है। उत्तर प्रदेश में जहाँ से मेंबर ऑफ पार्लियामेंट प्रधानमंत्री है, यहाँ पर पेपर लीक हो जाता है, नौजवान परेशान है और प्रधानमंत्री ना मुख्यमंत्री बोलते हैं किसकी आत्मा की वजह से पेपर लीक हुआ है। ये नहीं बोला जाता कि प्रधानमंत्री ने विधानसभा के चुनाव में कहा था कि जो जितना जानवर है उसको मैं देख लूंगा। तीसरे फेज में याद होगा आप लोगों को। अभी क्या हो रहा है देखिए, बेरोजगारी, सुनिए, महंगाई इतनी ज्यादा हो चुकी है। पीओके की बात करते हैं, दस साल से आपने क्या किया? बड़ा बराबर लीजिए पीओके को, हम भी कह रहे हैं भारत का हिस्सा है, और चुनाव में आपको पीओके आता है। ये सब चीजें हैं जिसकी वजह से लोग परेशान हैं। दस साल में जो उन्होंने वादे किए तो तमाम के तमाम चौपट हुए, झूठ साबित हुए।
ਗਰਮੀ ਕਾਰਨ ਪੈਦਾ ਪਾਣੀ ਦੇ ਸੰਕਟ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਔਰਤਾਂ ਨੇ ਜੰਮੂ ਦੇ ਇੱਕ ਰੇਲਵੇ ਸਟੇਸ਼ਨ ਤੇ ਵੰਦੇ ਭਾਰਤ ਰੇਲ ਗੱਡੀ ਨੂੰ ਰੋਕ ਦਿੱਤਾ। ਔਰਤਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਕਲੋਨੀ 'ਚ ਪਾਣੀ ਦੇ ਸੰਕਟ ਦਾ ਹੱਲ ਜਲਦ ਤੋਂ ਜਲਦ ਨਾ ਕੀਤਾ ਗਿਆ ਤਾਂ ਸਾਰੀਆਂ ਆਉਣ ਤੇ ਜਾਣ ਵਾਲੀ ਰੇਲ ਗੱਡੀਆਂ ਰੋਕ ਦੇਣਗੀਆਂ। ਨਿਯਮਿਤ ਪਾਣੀ ਦੀ ਸਪਲਾਈ ਯਕੀਨੀ ਕਰਨ 'ਚ ਪ੍ਰਸ਼ਾਸਨ ਦੀ ਅਸਫਲਤਾ ਦੇ ਵਿਰੋਧ 'ਚ ਜੰਮੂ ਈਸਟ ਕਲੋਨੀ ਦੀਆਂ ਸੈਂਕੜੇ ਔਰਤਾਂ ਤੇ ਕੁਝ ਬੱਚਿਆਂ ਨੇ ਜੰਮੂ ਰੇਲਵੇ ਸਟੇਸ਼ਨ ਤੱਕ ਜਲੂਸ ਕੱਢਿਆ। ਪ੍ਰਦਰਸ਼ਨਕਾਰੀਆਂ ਨੇ ਕੁਝ ਸਮੇਂ ਤੱਕ ਸਟੇਸ਼ਨ ਤੇ ਰੇਲ ਗੱਡੀ ਰੋਕ ਦਿੱਤੀ। ਬਾਅਦ 'ਚ ਪੁਲਿਸ ਤੇ ਰੇਲਵੇ ਅਧਿਕਾਰੀਆਂ ਨੇ ਮਾਮਲੇ 'ਚ ਦਖਲਅੰਦਾਜ਼ੀ ਕੀਤੀ। ਉਹਨਾਂ ਨੇ ਪਾਣੀ ਦੇ ਸੰਕਟ ਦੇ ਹੱਲ ਦਾ ਭਰੋਸਾ ਦਿੱਤਾ। ਇੱਕ ਪ੍ਰਦਰਸ਼ਨਕਾਰੀ ਔਰਤ ਨੇ ਕਿਹਾ ਕਿ ਪਿਛਲੇ ਚਾਰ ਮਹੀਨਿਆਂ ਤੋਂ ਉਹਨਾਂ ਦੀ ਕਲੋਨੀ 'ਚ ਨਿਯਮਿਤ ਪਾਣੀ ਦੀ ਸਪਲਾਈ ਨਹੀਂ ਹੋ ਰਹੀ ਤੇ ਅਸੀਂ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਹੈ, ਪਰ ਕੁਝ ਨਹੀਂ ਹੋਇਆ।
मतलब रेलवे ईस्ट कॉलोनी में रहते
ਸਾਨੂੰ ਪੀਣ ਤੇ ਖਾਣਾ ਬਣਾਉਣ ਲਈ ਕਾਫੀ ਦੂਰ ਤੋਂ ਪਾਣੀ ਲਿਆਉਣਾ ਪੈ ਰਿਹਾ।
मतलब रेलवे ईस्ट कॉलोनी में रहते हैं। हमारे एक साल से पानी की इतनी दिक्कत है कि हम बाल्टियों से पानी ऊपर लेकर जाते हैं। बिना एक एक दो दो बाल्टी हमें पानी मिलता है। वॉशरूम के लिए पानी चाहिए, बच्चों को शावर के लिए पानी चाहिए। हम तीन महीने से इतनी स्ट्राइक कर रहे हैं पानी के लिए, कोई नहीं सुनता है। यहाँ पे वेस्ट कॉलोनी में कंटिन्यू पानी जाता है, तीनों टाइम पानी देते हैं, इधर के लिए कोई सुनवाई नहीं है।
आपके साथ छोटे छोटे बच्चे भी आए हैं, आपको कितनी मुश्किलात का सामना करना?
हम बहुत मुश्किलों से गुजर रहे हैं। ये ये वही समझ सकते हैं यहाँ पे रहेगा। इन लोगों ने हमें ऐसे समझा जैसे हम दिहाड़ी लगाने वाले लोग हैं, आए हैं, बाल्टी से पानी भरेंगे अपने घर।
पानी की बहुत समस्या है, यहाँ पे पानी मिलता ही नहीं है, इतना मुश्किल है कोई हिसाब नहीं। आज तीसरी मंजिल में आज तीन महीने हो गए। हाँ, आज पानी आ गया, आज आएगा, आज आएगा, कोई नहीं आता पानी, आता ही नहीं पानी। इतनी मुश्किल है बच्चों लेके तीसरी मंजिल में पानी कैसे चढ़ेगा बताओ।
दो साल पहले दो साल पहले मैं नहीं था, मैं अभी फरवरी में आया हूँ, लेकिन मैं फरवरी से प्रयासरत हूँ कि किसी तरह पे यहाँ ट्यूबवेल लग जाए और आने वाली गर्मियाँ जो इस गर्मियों में कुछ
नहीं सर, ये तब तक हम लोग मर जाएंगे।
ये लगेंगे मैडम।
अगर मैं एश्योरेंस दे रहा हूँ तो मैं ये नहीं है कि मैं आपको दो दिन बाद फिर आप आ जाएंगे।
नहीं, भरोसा उठ गया ना।
ਥਾਣਾ ਕਾਹਨੂੰਵਾਨ ਅਧੀਨ ਆਉਂਦੇ ਪਿੰਡ ਕਸਬਾ ਚਿੱਬ ਦੇ ਰਹਿਣ ਵਾਲੇ ਨੌਜਵਾਨ ਦੀ ਸੜਕ ਹਾਦਸੇ ਕਾਰਨ ਮੌਤ ਹੋਣ ਦੀ ਖਬਰ ਹੈ। ਪਿੰਡ ਦੇ ਸਰਪੰਚ ਨੇ ਮੌਕੇ ਤੇ ਦੱਸਿਆ ਕਿ ਨੌਜਵਾਨ ਕੁਝ ਦਿਨ ਪਹਿਲਾਂ ਹੀ ਆਸਟ੍ਰੇਲੀਆ ਤੋਂ ਆਪਣੇ ਘਰ ਪਰਿਵਾਰ ਨੂੰ ਮਿਲਣ ਆਇਆ ਸੀ। ਇਹ ਦੁਰਘਟਨਾ ਕਸਬਾ ਕਾਹਨੂੰਵਾਨ ਦੇ ਨਜ਼ਦੀਕ ਪਿੰਡ ਵੜੈਚ ਦੇ ਸਰਵਿਸ ਸਟੇਸ਼ਨ ਕੋਲ ਵਾਪਰੀ ਹੈ, ਜਿਸ ਵਿੱਚ ਠਾਕੁਰ ਵਿਕਰਮ ਸਿੰਘ ਪੁੱਤਰ ਸਾਗਰ ਸਿੰਘ ਵਾਸੀ ਪਿੰਡ ਚਿੱਬ ਦੀ ਦਰਦਨਾਕ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੀ ਕਾਹਨੂੰਵਾਨ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਗੁਰਦਾਸਪੁਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਦੱਸ ਦਈਏ ਕਿ ਵਿਕਰਮ ਸਿੰਘ ਜੋ ਆਸਟ੍ਰੇਲੀਆ ਤੋਂ ਆਇਆ ਸੀ, ਉਸਨੇ ਸਵੇਰੇ ਵਾਪਸ ਆਸਟ੍ਰੇਲੀਆ ਜਾਣਾ ਸੀ।
ਇਹ ਮੇਰੇ ਖਿਆਲ ਇਹਨਾਂ ਦੀ ਮਾਤਾ ਜੀ ਬਿਮਾਰ ਸੀਗੇ, ਉਹਨਾਂ ਦੇ ਡਾਇਲਿਸਿਸ ਹੁੰਦਾ।
ਇਹ ਵੀ ਦੱਸ ਦਈਏ ਕਿ ਇਹ ਮ੍ਰਿਤਕ ਦੇ ਵਿਆਹ ਨੂੰ ਕਰੀਬ ਤਿੰਨ ਸਾਲ ਹੋਏ ਨੇ। ਕਸਬਾ ਕਾਹਨੂੰਵਾਨ ਵਿਖੇ ਹੋਈ ਇਹ ਜੋ ਘਟਨਾ, ਇਸ ਇਸ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ।
ਇਹ ਮੇਰੇ ਖਿਆਲ ਇਹਨਾਂ ਦੀ ਮਾਤਾ ਜੀ ਬਿਮਾਰ ਸੀਗੇ, ਉਹਨਾਂ ਦੇ ਡਾਇਲਿਸਿਸ ਹੁੰਦਾ ਸੀਗਾ ਦੋ ਦਿਨ ਬਾਅਦ।
ਹਾਂਜੀ।
ਵੱਡੇ ਭਾਈ ਇਹਦੇ ਮੇਜਰ ਸਾਹਿਬ ਆ, ਉਹ ਜੇ ਐਂਡ ਕੇ ਚ ਆ।
ਹਾਂਜੀ।
ਤੇ ਇਹਨਾਂ ਦਾ ਬੱਚਾ ਕੋਈ ਨਹੀਂਗਾ ਅਜੇ। ਮੈਡਮ ਇੱਥੇ ਨਾਲ ਸੀਗੇ, ਹੁਣ ਕਨਮਨ ਵੀ ਹੋਏ ਆ, ਪਤਾ ਨਹੀਂ ਕੀ ਘਟਨਾ ਹੋਈ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਵਿਆਹ ਨੂੰ ਮੇਰੇ ਖਿਆਲ ਤਿੰਨ ਚਾਰ ਸਾਲ ਹੋਏ ਆ।
ਅੱਛਾ, ਬ- ਬੱਚਾ ਕੋਈ ਨਹੀਂ ਹੈ?
ਬੱਚਾ ਅਜੇ ਕੋਈ ਨਹੀਂ ਸੀਗਾ।
ਠੀਕ ਹੈ।
ਇਹ ਆਸਟ੍ਰੇਲੀਆ ਗਏ ਸੀ, ਉੱਥੇ ਪੱਕੇ ਸੀਗੇ ਪੀਆਰ, ਮੀਆਂ ਬੀਬੀ ਉੱਥੇ ਜੌਬ ਕਰਦੇ ਸੀਗੇ।
ਕਿੰਨੀ ਦੇਰ ਹੋਈ ਆਸਟ੍ਰੇਲੀਆ ਤੋਂ ਆਏ ਨੂੰ?
ਅਹ ਮਹੀਨਾ ਡੇਢ ਮਹੀਨਾ ਡੇਢ ਹੋਇਆ। ਮਹੀਨਾ ਡੇਢ ਮਹੀਨਾ ਹੋਇਆ।
ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਵੱਲੋਂ ਵਿਧਾਨ ਸਭਾ ਹਲਕਾ ਮੌੜ ਦੇ ਪਿੰਡ ਕੋਟਭਰ ਵਿੱਚ ਜਨ ਸਭਾ ਨੂੰ ਸੰਬੋਧਨ ਕੀਤਾ ਗਿਆ। ਜੀਤ ਮਹਿੰਦਰ ਸਿੰਘ ਸਿੱਧੂ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਬੀ ਟੀਮ ਹੈ। ਸਿੱਧੂ ਨੇ ਆਖਿਆ ਕਿ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਕੇਂਦਰ ਵਿੱਚ ਮੰਤਰੀ ਸੀ, ਉਦੋਂ ਕਿਸਾਨਾਂ ਨੂੰ ਤਬਾਹ ਕਰਨ ਵਿੱਚ ਬੀਬਾ ਜੀ ਦਾ ਮੇਨ ਹੱਥ ਸੀ।
ਪਰ ਅਸਲ 'ਚ ਗੱਲ ਹੈ ਕਿ ਮੋਦੀ ਤੇ ਬੀਜੇਪੀ ਪੰਜਾਬ ਖਿਲਾਫ ਪਹਿਲਾਂ ਵੀ ਖਿਲਾਫਤ ਕਰਦੀ ਰਹੀ ਹੈ ਤੇ ਹੁਣ ਵੀ ਨੁਕਸਾਨ ਕਰ ਰਹੀ ਹੈ। ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਹੈ, ਜੇ ਇੰਨੀ ਚੰਗੀ ਹੁੰਦੀ ਤਾਂ ਅੱਜ ਇਹਨਾਂ ਦੇ ਉਮੀਦਵਾਰ ਪਿੰਡਾਂ ਵਿੱਚ ਜਾ ਸਕਦੇ ਤੇ ਪਿੰਡਾਂ ਵਿੱਚ ਪ੍ਰਚਾਰ, ਜੇ ਪਿੰਡਾਂ 'ਚ ਪ੍ਰਚਾਰ ਰੁਕਿਆ ਹੋਇਆ, ਇਹਦਾ ਮਤਲਬ ਲੋਕਾਂ ਦਾ ਹਲੇ ਵੀ ਗੁੱਸਾ ਕੋਈ ਠੰਡਾ ਨਹੀਂ ਹੋਇਆ। ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਅ- ਅਸਲੀਅਤ ਹੈ, ਜੋ ਗਰਾਊਂਡ ਰਿਐਲਿਟੀ ਹੈ, ਉਹ ਜੋ ਜਾਖੜ ਸਾਹਿਬ ਬੋਲ ਰਹੇ ਨੇ ਉਸ ਤੋਂ ਉਲਟ ਹੈ। ਇਹੀ ਹਰਸਿਮਰਤ ਕੌਰ ਬਾਦਲ ਹੈ ਜਿਹਨੇ ਤਿੰਨ ਕਾਲੇ ਕਾਨੂੰਨਾਂ ਤੇ ਦਸਤਖਤ ਕੀਤੇ ਸੀ ਉਦੋਂ, ਤੇ ਧੌਣ ਤੇ ਗੋਡਾ ਰੱਖ ਕੇ ਕਿਸਾਨ ਯੂਨੀਅਨ ਵਾਲਿਆਂ ਨੇ ਬਾਦਲ ਪਿੰਡ ਧਰਨਾ ਦੇ ਕੇ ਇਹ ਤੋਂ ਅਸਤੀਫਾ ਲਿੱਤਾ ਸੀ।
ਜੇ ਇੱਥੋਂ ਕੋਈ ਅਕਾਲੀ ਦਲ ਦਾ ਬੰਦਾ ਜਿੱਤ ਜਾਂਦਾ ਪੰਜਾਬ ਚੋਂ, ਤੁਸੀਂ ਕੀ ਸਮਝਦੇ ਹੋ ਕਿ ਬੀਜੇਪੀ ਨਾਲ ਮੋਦੀ ਦੀ ਝੋਲੀ 'ਚ ਚੜੂਗਾ ਕਿ ਨਹੀਂ ਚੜੂਗਾ? ਤੇ ਫਿਰ ਵੀ ਆਪਾਂ ਅਕਾਲੀ ਦਲ ਨੂੰ ਵੋਟਾਂ ਪਾਵਾਂਗੇ? ਨਹੀਂ ਪਾਉਣੀਆਂ ਚਾਹੀਦੀਆਂ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਇਤਿਹਾਸਿਕ ਗੁਰੂ ਨਗਰੀ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਚੁੱਕੀ ਹੈ ਤੇ ਆਏ ਦਿਨ ਵਪਾਰੀਆਂ ਨੂੰ ਧਮਕੀਆਂ ਮਿਲ ਰਹੀਆਂ ਨੇ। ਬਿਕਰਮ ਮਜੀਠੀਆ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿੱਚ ਇੰਦਰਾ ਗਾਂਧੀ ਦੀ ਰੂਹ ਆ ਚੁੱਕੀ ਹੈ। ਉਹਨਾਂ ਪੰਜਾਬੀ ਦੇ ਇੱਕ ਪ੍ਰਮੁੱਖ ਅਖਬਾਰ ਦੇ ਸੰਪਾਦਕ ਤੇ ਮਾਮਲਾ ਦਰਜ ਹੋਣ ਦੇ ਮਾਮਲੇ 'ਚ ਟਿੱਪਣੀ ਕਰਦੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕੀਤਾ ਜਾ ਰਿਹਾ ਹੈ, ਜੋ ਕਿ ਸਹੀ ਨਹੀਂ।
ਝਾੜੂ ਦੀ ਭਾਈਵਾਲ ਪਾਰਟੀ ਝਾੜੂ ਦੀ ਭਾਈਵਾਲ ਪਾਰਟੀ ਕਾਂਗਰਸ ਦੀ ਸੋਚ ਪੰਜਾਬ 'ਚ ਲਾਗੂ ਹੋ ਰਹੀ ਆ। ਇੰਦਰਾ ਗਾਂਧੀ ਦੀ ਰੂਹ ਅੱਜ ਭਗਵੰਤ ਮਾਨ 'ਚ ਆਈ ਆ ਔਰ ਇਹੀ ਕਾਰਨ ਹੈ ਕਿ ਪ੍ਰੈਸ ਦੀ ਆਜ਼ਾਦੀ, ਸਾਡੇ ਬੜੇ ਸਤਿਕਾਰਯੋਗ ਹਮਦਰਦ ਸਾਹਿਬ ਤੇ ਪਰਚਾ ਦੇਣ ਦਾ ਮਕਸਦ ਸਿਰਫ ਇਹੀ ਆ ਕਿ ਲੋਕਾਂ ਦੀ ਪੰਜਾਬ ਦੀ ਸੱਚਾਈ ਲੋਕਾਂ ਤੱਕ ਨਾ ਪਹੁੰਚੇ। ਔਰ ਅਸੀਂ ਸਾਰੇ ਇਸ ਲੋਕਤੰਤਰ ਨੂੰ ਵੀ ਬਚਾਉਣਾ ਚਾਹੁੰਦੇ ਆ, ਜਮਹੂਰੀਅਤ ਦੇ ਨਾਲ ਵੀ ਖਲੋਤੇ ਆ, ਤੇ ਮੇਰੀ ਸਭ ਨੂੰ ਅਪੀਲ ਹੈ ਕਿ ਇਸ ਤਾਨਾਸ਼ਾਹ ਸਰਕਾਰ ਦੇ ਖਿਲਾਫ ਇੱਟ ਨਾਲ ਇੱਟ ਖੜਕਾਉਣੀ ਪੈਣੀ ਆ, ਫੇਰ ਇਹ ਐਮਰਜੈਂਸੀ ਕਿਤੇ ਹਟ ਸਕਦੀ।
ਜਲੰਧਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਭਾਜਪਾ ਦਾ ਆਧਾਰ ਨਜ਼ਰ ਨਹੀਂ ਆ ਰਿਹਾ। ਉਹਨੇ ਕਿਹਾ ਕਿ ਕਿਸਾਨ ਵੀ ਭਾਜਪਾ ਦੇ ਖਿਲਾਫ ਨੇ।
ਸੀਐਮ ਨੇ ਕਾਗਜ਼ੀ ਸੀਐਮ ਨੇ, ਕੀ ਕਹਿਣਾ ਚਾਹੋਗੇ ਇਹਦੇ ਤੇ?
<laughs> ਦੇਖੋ, ਇਹ ਤਾਂ ਚੁਣੇ ਹੋਏ ਨੁਮਾਇੰਦੇ ਦੇ ਬਾਰੇ ਇਸ ਤਰ੍ਹਾਂ ਕਹਿਣਾ ਇੱਕ ਪੀਐਮ ਵੱਲੋਂ, ਇਹ ਮੇਰਾ ਖਿਆਲ ਠੀਕ ਨਹੀਂ ਹੈ।
ਹੂੰ
ਇਹ ਬਿਲਕੁਲ ਹਤਕ ਹੈ ਲੋਕਾਂ ਦੇ ਵਰਡਿਕਟ ਦੀ, ਲੋਕਾਂ ਦੇ ਫਤਵੇ ਦੀ, ਕਿਉਂਕਿ ਇੰਨਾ ਉਹ ਕੰਮ ਕਰ ਰਹੇ ਆ, ਉਹ ਚੁੱਭ ਰਹੇ ਆ ਕੇਂਦਰ ਦੇ ਅੱਖਾਂ 'ਚ।
ਹੂੰ
ਹੁਣ ਦੇਖੋ, ਨੱਬੇ ਪਰਸੈਂਟ ਪੰਜਾਬ ਦੇ ਲੋਕਾਂ ਦਾ ਬਿਜਲੀ ਦਾ ਬਿੱਲ ਨਹੀਂ ਆ ਰਿਹਾ, ਨੱਬੇ ਪਰਸੈਂਟ। ਪਹਿਲਾਂ ਤਾਂ ਸਰਕਾਰਾਂ ਕਹਿੰਦੀਆਂ ਸੀ ਖਜ਼ਾਨਾ ਖਾਲੀ ਹੈ। ਇਹਨਾਂ ਚੀਜ਼ਾਂ ਦੀ ਬੀਜੇਪੀ ਨੂੰ ਤਕਲੀਫ ਹੈ। ਬੀਜੇਪੀ ਵੱਡੇ ਵੱਡੇ ਕਾਰਪੋਰੇਟ ਨੂੰ ਰਿਆਇਤਾਂ ਦੇ ਸਕਦੀ ਹੈ, ਉਹਨਾਂ ਨੂੰ ਮਾਫੀਆਂ ਦੇ ਸਕਦੀਆਂ ਕਰੋੜਾਂ ਅਰਬਾਂ ਦੀਆਂ, ਲੇਕਿਨ ਗਰੀਬ ਨੂੰ ਨਹੀਂ ਦੇ ਸਕਦੀ।
ਹੂੰ
ਉਹ ਮਾਨ ਸਾਹਿਬ ਨੇ ਦਿੱਤੀ, ਇਸ ਕਰਕੇ ਉਹਨਾਂ ਦੇ ਅੱਖਾਂ 'ਚ ਰੜਕਦੇ ਆ।
ਪਰ ਬੀਜੇਪੀ ਵਾਲੇ ਤਾਂ ਕਹਿੰਦੇ ਨੇ ਪੀਐਮ ਮੋਦੀ ਦੇ ਆਉਣ ਦੇ ਨਾਲ ਬੀਜੇਪੀ ਜਿਹੜੀ ਹੈ ਪੰਜਾਬ ਦੇ ਵਿੱਚ ਹੋਰ ਜ਼ਿਆਦਾ ਮਜ਼ਬੂਤ ਹੋਵੇਗੀ ਤੇ ਵੱਡੀਆਂ ਵੱਡੇ ਮਾਰਜਨ ਦੇ ਉੱਤੇ ਜਿੱਤ ਹਾਸਲ ਕਰੇਗੀ।
ਪੀਐਮ ਮੋਦੀ ਸਾਹਿਬ ਨੇ ਕਿਹੜਾ ਪਹਿਲੀ ਵਾਰ ਹੀ ਆਉਣਾ?
ਹੂੰ
ਉਹਨਾਂ ਕੋਲ ਕਿਹੜੀ ਐਸੀ ਸੁੰਡ ਮਲੱਠੀ ਹੈ ਜਿਹਨਾਂ ਮਜ਼ਬੂਤ ਕਰ ਦੇਣਗੇ ਬੀਜੇਪੀ ਨੂੰ? ਦਸ ਸਾਲ ਉਹਨਾਂ ਨੂੰ ਪੁੱਛੋ ਤੁਸੀਂ, ਉਹਨਾਂ ਨੇ ਕਿਹਾ ਸੀ ਵੀ ਇੱਕ ਸਾਲ 'ਚ ਦੋ ਕਰੋੜ ਨੌਕਰੀਆਂ ਦੇਣੀਆਂ, ਮਿਲੀਆਂ ਕਿਸੇ ਨੂੰ? ਕੁਛ ਨਹੀਂ ਮਿਲਿਆ। ਪੰਜਾਬ ਤਾਂ ਇੰਪਲੋਇਮੈਂਟ ਦੇ ਲੈਵਲ ਤੇ ਬਹੁਤ ਦੂਜਿਆਂ ਸੂਬਿਆਂ ਨਾਲੋਂ ਪਿੱਛੇ ਚਲਾ ਗਿਆ।
ਜਲੰਧਰ ਦੇ ਮਸ਼ਹੂਰ ਰੈਸਟੋਰੈਂਟ ਦੇ ਵਿੱਚ ਬਣਾਏ ਗਏ ਚਾਊਮਿਨ ਵਿੱਚੋਂ ਸੁੰਡੀ ਨਿਕਲਣ ਦੇ ਦੋਸ਼ ਲੱਗੇ ਨੇ। ਰੈਸਟੋਰੈਂਟ 'ਚ ਪਹੁੰਚੇ ਪੀੜਤ ਸੌਰਵ ਨੇ ਦੋਸ਼ ਲਾਇਆ ਕਿ ਉਹ ਆਪਣੇ ਦੋਸਤਾਂ ਨਾਲ ਰੈਸਟੋਰੈਂਟ 'ਚ ਖਾਣਾ ਖਾਣ ਆਇਆ ਸੀ ਤੇ ਆਰਡਰ ਕਰਨ ਤੋਂ ਬਾਅਦ ਉਹ ਚਾਊਮਿਨ ਖਾ ਰਿਹਾ ਸੀ ਕਿ ਉਸ 'ਚੋਂ ਇੱਕ ਕੈਟਰਪਿਲਰ ਨਿਕਲਿਆ, ਜਿਸ ਤੋਂ ਬਾਅਦ ਉਸਨੇ ਉੱਥੇ ਮੌਜੂਦ ਸਟਾਫ ਨਾਲ ਮਿਲ ਕੇ ਗੱਲ ਕੀਤੀ ਤਾਂ ਉਹਨਾਂ ਨੇ ਬਾਊਂਸਰ ਭੇਜ ਦਿੱਤਾ। ਉਸਨੇ ਦੋਸ਼ ਲਾਇਆ ਕਿ ਜਦੋਂ ਉਸਨੇ ਬਾਊਂਸਰ ਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਉਸਨੇ ਬਾਊਂਸਰ ਦੀ ਪਲੇਟ ਚੁੱਕ ਕੇ ਉਸ ਨੂੰ ਰੈਸਟੋਰੈਂਟ ਤੋਂ ਬਾਹਰ ਧੱਕ ਦਿੱਤਾ, ਜਿਸ ਤੋਂ ਬਾਅਦ ਰੈਸਟੋਰੈਂਟ ਦੇ ਬਾਹਰ ਹੰਗਾਮਾ ਸ਼ੁਰੂ ਹੋ ਗਿਆ ਤੇ ਘਟਨਾ ਦੀ ਸੂਚਨਾ ਕੰਟਰੋਲ ਰੂਮ ਨੂੰ ਦਿੱਤੀ ਗਈ।
ਭਾਈ ਆਪਣਾ ਭਾਈ ਕਿੱਥੋਂ
ਫਿਰ ਮੌਕੇ ਤੇ ਪਹੁੰਚੇ ਸੰਬੰਧਿਤ ਥਾਣੇ ਦੀ ਪੀਸੀਆਰ ਟੀਮ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਰੈਸਟੋਰੈਂਟ ਮਾਲਕ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਪੱਖ 'ਚ ਕੋਈ ਜਵਾਬ ਨਹੀਂ ਮਿਲਿਆ ਤੇ ਜੇਕਰ ਰੈਸਟੋਰੈਂਟ ਆਪਣਾ ਪੱਖ ਦਿੰਦਾ ਤਾਂ ਜ਼ਰੂਰ ਪ੍ਰਕਾਸ਼ਿਤ ਕੀਤਾ ਜਾਵੇਗਾ।
ਭਾਈ ਆਪਣਾ ਭਾਈ ਕਿੱਥੋਂ ਦੇ ਰਹਿਣ ਵਾਲੇ ਹੋ?
ਭਾਈ ਸੌਰਵ। ਜਲੰਧਰ ਦਾ।
ਭਾਈ ਕਿੱਥੇ ਆਏ ਸੀ ਤੇ ਕੀ ਹੋਇਆ ਹੈ?
ਯਮੀ ਵਾਈਟ ਰਵਿਦਾਸ ਚੌਂਕ ਨਿਊਡਲ ਖਾਣ ਆਏ ਸੀ ਆਪਣੇ ਬ੍ਰਦਰ ਦੇ ਨਾਲ।
ਜੀ ਹਾਂਜੀ।
ਠੀਕ ਹੈ ਜੀ, ਇੱਥੇ ਨਿਊਡਲ ਦੇ ਦੋ ਸਪੂਨ ਖਾਦੇ ਆ, ਉਹਦੇ ਵਿੱਚੋਂ ਸੁੰਡੀ ਨਿਕਲੀ ਹੈ।
ਅੱਛਾ ਜੀ।
ਜਦੋਂ ਆਪਾਂ ਸਟਾਫ ਨੂੰ ਕਿਹਾ, ਸਟਾਫ ਉਹ ਪਲੇਟ ਚੱਕ ਕੇ ਲੈ ਗਿਆ ਤਾਂ ਕਹਿੰਦਾ ਸੌਰੀ।
ਤੁਹਾਡੀ ਜਿਹੜੇ ਓਨਰ ਹੈ ਉਹਨਾਂ ਨਾਲ ਗੱਲ ਹੋਈ ਕੋਈ?
ਓਨਰ ਹੈ ਨਹੀਂ ਗੇ, ਕਹਿੰਦੇ ਮੈਂ ਓਨਰ ਹੈ ਨਹੀਂ।
ਅੱਛਾ ਜੀ, ਤੇ ਹੁਣ ਤਾਂ ਤੁਹਾਡੀ ਦੁਬਾਰਾ ਕੋਈ ਗੱਲ ਹੋਈ ਇਹਨਾਂ ਨਾਲ ਕੋਈ ਜਾਂ ਕੋਈ ਇਹਨਾਂ ਨਾਲ ਕੋਈ ਤੁਹਾਡੇ ਨਾਲ ਬਾਤ?
ਕੁਛ ਨਹੀਂ, ਉਹਨਾਂ ਨੇ ਅੰਦਰ ਕੋਈ ਉਹ ਰੱਖਿਆ ਹੋਇਆ ਬ- ਆਪਣਾ ਬਾਊਂਸਰ, ਉਹਨੇ ਚੱਕ ਕੇ ਬਾਹਰ ਕੱਢ ਦਿੱਤਾ, ਕਹਿੰਦੇ ਬਾਹਰ ਜਾਓ ਜੀ।
ਹਾਂਜੀ। ਮਤਲਬ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ।
ਹਾਂ, ਬ-
ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ ਤੱਕ?
ਪੁਲਿਸ ਨੂੰ ਮੈਂ ਅਜੇ ਫੋਨ ਕੀਤਾ ਨਹੀਂ ਹੈ, ਹੁਣ ਮੈਂ ਕਰਨ ਲੱਗਾ ਪੁਲਿਸ ਨੂੰ ਫੋਨ ਤੇ।
ਹਾਂਜੀ, ਕਰੋ ਫੋਨ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪਿੰਡ ਅਬਦੁੱਲਾਪੁਰ ਟਾਂਡਾ ਵਿਖੇ ਮਾਈਨਿੰਗ ਵਿਭਾਗ ਖਿਲਾਫ ਰੋਸ ਵਿਖਾਵਾ ਕੀਤਾ, ਜਿਸ ਵਿੱਚ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਭੁੱਲਾ ਨੇ ਕਿਸਾਨਾਂ ਕਿਰਤੀਆਂ ਦੇ ਮੰਗਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਇਸ ਮੌਕੇ ਜਿੱਥੇ ਪਿੰਡ ਦੀਆਂ ਮੁਸ਼ਕਿਲਾਂ ਦੇ ਹੱਲ ਤੇ ਮੰਗਾਂ ਪ੍ਰਤੀ ਚਰਚਾ ਕੀਤੀ ਗਈ, ਉੱਥੇ ਮਾਈਨਿੰਗ ਵਿਭਾਗ ਖਿਲਾਫ ਮੋਰਚਾ ਵੀ ਖੋਲ੍ਹਿਆ ਗਿਆ। ਦੇਸ਼ ਦੇ ਕਈ ਸੂਬਿਆਂ ਵਿੱਚ ਇਸ ਸਮੇਂ ਕਹਿਰ ਦੀ ਗਰਮੀ ਪੈ ਰਹੀ ਹੈ। ਕਈ ਰਾਜਾਂ 'ਚ ਤਾਪਮਾਨ ਸੰਤਾਲੀ ਤੋਂ ਅੜਤਾਲੀ ਨੂੰ ਪਾਰ ਕਰ ਗਿਆ। ਇਸੇ ਦੌਰਾਨ ਭਾਰਤ ਦੇ ਮੌਸਮ ਵਿਭਾਗ ਨੇ ਚੌਵੀ ਤੋਂ ਛੱਬੀ ਮਈ ਤੱਕ ਕਈ ਰਾਜਾਂ 'ਚ ਹੀਟ ਵੇਵ ਅਲਰਟ ਜਾਰੀ ਕੀਤਾ ਤੇ ਕੇਰਲ ਦੀ ਗੱਲ ਕੀਤੀ ਜਾਏ ਤਾਂ ਇੱਥੇ ਭਾਰੀ ਬਾਰਿਸ਼ ਨੇ ਤਬਾਹੀ ਮਚਾਈ ਹੈ। ਘਰ ਤੇ ਸੜਕਾਂ ਪਾਣੀ ਨਾਲ ਭਰ ਗਈਆਂ, ਜਦੋਂ ਕਿ ਘੱਟੋ-ਘੱਟ ਪੰਜ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਛੱਬੀ ਮਈ ਨੂੰ ਅਰੁਣਾਚਲ ਪ੍ਰਦੇਸ਼, ਅਸਾਮ ਤੇ ਮੇਘਾਲਿਆ 'ਚ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਉੜੀਸਾ, ਬਿਹਾਰ, ਪੱਛਮੀ ਬੰਗਾਲ ਤੇ ਝਾਰਖੰਡ ਵਿੱਚ ਵੀ ਉਨੱਤੀ ਮਈ ਤੱਕ ਗਰਜ ਨਾਲ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਬੀਬੀ ਕੌਲਾਂ ਜੀ ਭਲਾਈ ਕੇਂਦਰ ਅੰਮ੍ਰਿਤਸਰ ਵਿਖੇ ਹਫ਼ਤਾਵਾਰੀ ਕੀਰਤਨ ਸਮਾਗਮ ਦਾ ਆਯੋਜਨ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਮਾਤਾ ਵਿਪਨਪ੍ਰੀਤ ਕੌਰ ਲੁਧਿਆਣੇ ਵਾਲੇ ਸਣੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਰਹੀਆਂ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।